ਜੰਗਲ ਦੇ ਗਹਿਰੇ ਹਿੱਸੇ ਵਿੱਚ ਦੋ ਸ਼ੇਰ ਰਹਿੰਦੇ ਸਨ। ਇੱਕ ਸੀ ਸੂਰ ਸਿੰਘ, ਜੋ ਹੁਣ ਬੁੱਢਾ ਹੋ ਗਿਆ ਸੀ, ਤੇ ਦੂਜਾ ਸੀ ਉਸ ਦਾ ਸਭ ਤੋਂ ਵਧੀਆ ਦੋਸਤ ਸਿੰਹਰਾਜ, ਜੋ ਜਵਾਨ ਅਤੇ ਤਾਕਤਵਰ ਸੀ। ਸੂਰ ਸਿੰਘ ਹੁਣ ਸ਼ਿਕਾਰ ਕਰਨ ਦੀ ਹਾਲਤ ਵਿੱਚ ਨਹੀਂ ਸੀ, ਇਸ ਲਈ ਸਿੰਹਰਾਜ ਨਾ ਸਿਰਫ਼ ਉਸ ਦਾ ਦੋਸਤ ਸੀ, ਸਗੋਂ ਉਸ ਦਾ ਸਹਾਰਾ ਵੀ ਸੀ। ਉਹ ਹਰ ਰੋਜ਼ ਸ਼ਿਕਾਰ ਕਰਦਾ ਅਤੇ ਸੂਰ ਸਿੰਘ ਲਈ ਖਾਣਾ ਲਿਆਉਂਦਾ। ਸੂਰ ਸਿੰਘ ਨੂੰ ਸਿੰਹਰਾਜ 'ਤੇ ਪੂਰਾ ਭਰੋਸਾ ਸੀ, ਪਰ ਜਦੋਂ ਸਿੰਹਰਾਜ ਸ਼ਿਕਾਰ 'ਤੇ ਜਾਂਦਾ ਤਾਂ ਸੂਰ ਸਿੰਘ ਇਕੱਲਾ ਪੈ ਜਾਂਦਾ। ਉਸ ਦੀ ਕਮਜ਼ੋਰੀ ਦੇਖ ਕੇ ਜੰਗਲ ਦੇ ਜਾਨਵਰ ਉਸ ਤੋਂ ਦੂਰ ਰਹਿੰਦੇ ਸਨ। ਇੱਕ ਦਿਨ ਜਦੋਂ ਸੂਰ ਸਿੰਘ ਆਪਣੀ ਗੁਫਾ ਦੇ ਕੋਲ ਆਰਾਮ ਕਰ ਰਿਹਾ ਸੀ, ਤਦੋਂ ਸਿਆਰਾਂ ਦਾ ਇੱਕ ਜੱਥਾ ਉੱਥੇ ਆ ਪਹੁੰਚਿਆ। ਬੜੇ ਸੂਰ ਸਿੰਘ ਨੂੰ ਇਕੱਲਾ ਦੇਖ ਕੇ ਸਿਆਰਾਂ ਦੀ ਹਿੰਮਤ ਵੱਧ ਗਈ। ਉਹ ਉਸ ਨੂੰ ਘੇਰ ਕੇ ਨੋਚਣ ਲੱਗ ਪਏ। ਸੂਰ ਸਿੰਘ ਪੂਰੀ ਤਰ੍ਹਾਂ ਲਹੂ-ਲੁਹਾਨ ਹੋ ਗਿਆ ਸੀ। ਉਸ ਦੀ ਦਿਹਾੜ ਵਿੱਚ ਵੀ ਹੁਣ ਪਹਿਲਾਂ ਜਿਵੇਂ ਦੀ ਗਰਜ ਨਹੀਂ ਸੀ। ਥੋੜ੍ਹੀ ਦੇਰ ਵਿੱਚ ਸੂਰ ਸਿੰਘ ਬੇਹੋਸ਼ ਹੋਣ ਲੱਗਿਆ, ਪਰ ਉਸ ਸਮੇਂ ਜੰਗਲ ਵਿੱਚ ਗੂੰਜਦੀ ਹੋਈ ਇੱਕ ਦਹਾੜ ਸੁਣਾਈ ਦਿੱਤੀ। ਸਿੰਹਰਾਜ ਸ਼ਿਕਾਰ ਤੋਂ ਵਾਪਿਸ ਆ ਰਿਹਾ ਸੀ ਅਤੇ ਉਸ ਨੇ ਆਪਣੇ ਦੋਸਤ ਨੂੰ ਖ਼ਤਰੇ ਵਿੱਚ ਦੇਖ ਲਿਆ। ਸਿੰਹਰਾਜ ਦੀ ਦਹਾੜ ਇੰਨੀ ਭਿਆਨਕ ਸੀ ਕਿ ਸਿਆਰਾਂ ਦੀ ਲੱਤਾਂ ਕੰਬਣ ਲੱਗੀਆਂ। ਸਿੰਹਰਾਜ ਨੇ ਬਿਜਲੀ ਦੀ ਤਰ੍ਹਾਂ ਹਮਲਾ ਕੀਤਾ ਅਤੇ ਇੱਕ-ਇੱਕ ਸਿਆਰ ਨੂੰ ਭਜਾਇਆ। ਸਿਆਰਾਂ ਨੂੰ ਇਹ ਅਹਿਸਾਸ ਹੋ ਗਿਆ ਕਿ ਸੱਚੀ ਦੋਸਤੀ ਨਾਲ ਟੱਕਰ ਲੈਣਾ ਆਸਾਨ ਗੱਲ ਨਹੀਂ। ਸਿੰਹਰਾਜ ਨੇ ਆਪਣੇ ਘਾਇਲ ਦੋਸਤ ਨੂੰ ਸੰਭਾਲਿਆ ਅਤੇ ਉਸ ਦੀ ਜਾਨ ਬਚਾਈ। ਸੂਰ ਸਿੰਘ ਨੇ ਆਪਣੀ ਕਮਜ਼ੋਰ ਆਵਾਜ਼ ਵਿੱਚ ਕਿਹਾ, "ਦੋਸਤੀ ਹੋਵੇ ਤਾਂ ਤੇਰੇ ਵਾਂਗ।" ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਸੱਚਾ ਦੋਸਤ ਉਹ ਹੁੰਦਾ ਹੈ ਜੋ ਤੁਹਾਡੇ ਨਾਲ ਮੁਸ਼ਕਿਲ ਵਿੱਚ ਖੜ੍ਹਾ ਰਹੇ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਸਾਨੂੰ ਕਮੈਂਟ ਵਿੱਚ ਦੱਸੋ ਤੁਹਾਡੇ ਜੀਵਨ ਵਿੱਚ ਕੋਈ ਇਵੇਂ ਦਾ ਦੋਸਤ ਹੈ ਜਾਂ ਨਹੀਂ। ਧੰਨਵਾਦ ਵੀਡੀਓ ਦੇਖਣ ਲਈ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।